ਕਾਰਬਨ ਦੀ ਬਿਲਡਅਪ ਨਹੀਂ ਹੋਏਗੀ ਤੇ ਜਿਹੜੇ ਤੱਤ ਹੈਗੇ ਆ ਸੋਇਲ ਦੇ ਵਿੱਚ, ਜਿਹੜੇ ਅਵੇਲੇਬਲ ਨਿਊਟ੍ਰੀਐਂਟ ਜਿਹੜੇ ਪਲਾਂਟ ਨੇ ਲੈਣੇ ਸੀ, ਉਹ ਅਵੇਲੇਬਲ ਨਹੀਂ ਹੋਏਗੇ ਤੇ ਉਹਦੇ ਨਾਲ ਝਾੜ ਘਟੇਗਾ।
ਪਾਣੀ ਅਗਰ ਅਸੀਂ ਗੰਦਾ ਲਗਾ ਰਹੇ ਹਾਂ, ਉਹਦਾ ਲੌਂਗ ਟਰਮ ਅਸਰ ਹੋਏਗਾ। ਅਗਰ ਅਨਟਰੀਟਡ ਵਾਟਰ ਲਗਾ ਰਹੇ ਹਾਂ ਫਾਰਮਰਸ, ਤਾਂ ਸਰ ਉਹਦਾ ਲੰਬੇ ਸਮੇਂ ਤੇ ਬਹੁਤ ਵੱਡਾ ਇੰਪੈਕਟ ਹੋ ਸਕਦਾ ਹੈਗਾ।
ਚਾਰ ਸੈਂਟ ਚਾਰ ਇੰਚ ਤੱਕ ਹੈਗੀ ਹੈ ਤਾਂ ਫਾਰਮਰ ਉਲਟਾਵਾਂ ਹਲ ਯੂਜ਼ ਕਰਕੇ ਉਹਨੂੰ ਵਾਹ ਸਕਦਾ, ਤਾਂ ਅਗਲੀ ਜਿਹੜੀ ਕਣਕ ਜਿਹੜੀ ਹੈ, ਕਣਕ ਦੀ ਖ- ਖੇਤੀ ਕਰ ਸਕਦਾ। ਅਸੀਂ ਇਸ ਵਾਰ ਮੇਲੇ ਦੇ ਵਿੱਚ ਜੋ ਫਾਰਮਰ ਸਾਡੇ ਕੋਲ ਸੈਂਪਲ ਲੈ ਕੇ ਆਏ, ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਮੈਕਰੋ ਮਾਈਕਰੋ ਨਿਊਟ੍ਰੀਐਂਟ ਦਾ ਐਨਾਲਿਸਿਸ ਕਰ ਰਹੇ ਹਾਂ।
ਸੋਇਲ ਦੇ ਵਿੱਚ ਸਰ ਇੱਕ ਹੋਰ ਪੈਰਾਮੀਟਰ ਹੁੰਦਾ ਹੈ ਸੋਡੀਅਮ, ਉਹ ਅਗਰ ਵੱਧ ਜਾਏ ਤਾਂ ਉਹਦੇ ਨਾਲ ਕੀ ਹੈ, ਪਾਣੀ ਖੜਾ ਰਹਿੰਦਾ ਫਿਰ ਮਿੱਟੀ ਦੇ ਵਿੱਚ।
ਫਾਰਮਰ ਆਪਣਾ ਆਧਾਰ ਕਾਰਡ ਲੈ ਕੇ ਆਏ ਤੇ ਸਾਡੇ ਸਟਾਲ ਦੇ ਉੱਤੇ ਸਟਾਲ ਲੱਗਿਆ ਹੋਇਆ ਹੈ ਤੇ ਉੱਥੇ ਸੈਂਪਲ ਫਾਰਮਰ ਦੇ ਕੇ ਜਾ ਰਿਹਾ ਤੇ ਉੱਥੇ ਐਨਾਲਿਸਿਸ ਅਸੀਂ ਮੈਕਰੋ ਮਾਈਕਰੋ ਨਿਊਟ੍ਰੀਐਂਟ ਦਾ ਕਰ ਰਹੇ ਹਾਂ। ਜਦੋਂ ਨਾੜ ਨੂੰ ਜਲਾਉਂਦੇ ਆ, ਉਹਦੇ ਨਾਲ ਜਿੰਨੇ ਵੀ ਸਾਡੇ ਮਿੱਤਰ ਕੀੜੇ ਹੈ, ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਖੇਤ ਦੇ ਵਿੱਚ ਜੋ ਰਹਿੰਦ ਖੂੰਹਦ ਹੈ, ਪਰਾਲੀ ਹੈ, ਵਰਮੀ ਕੰਪੋਸਟ ਹੈ, ਐਫ I am ਹੈ, ਪ੍ਰੈਸ ਮਡ ਹੈ, ਪੋਲਟਰੀ ਮਨਿਊਰ ਹੈ, ਉਹਨੂੰ ਖੇਤ 'ਚ ਪਾਣ।
ਕਿਸਾਨ ਮੇਲੇ ਦੇ ਵਿੱਚ ਸਭ ਤੋਂ ਵੱਧ ਕਿਸਾਨ ਜਿਹੜੇ ਨੇ ਭੂਮੀ ਵਿਗਿਆਨ ਅ, ਕਾਊਂਟਰ ਤੇ ਪਹੁੰਚ ਰਹੇ ਨੇ। ਕਾਰਨ ਹੈ ਕਿ ਇੱਕ ਤਾਂ ਐਟਮੋਸਫੇਅਰ ਕਲਾਈਮੇਟ ਚੇਂਜ ਕਾਰਨ ਕਿਤੇ ਨਾ ਕਿਤੇ ਜਿਹੜੀ ਸੋਇਲ ਹੈ ਉਹਦੇ ਵਿੱਚ ਚੇਂਜਸ ਦਿਖਾਈ ਦੇ ਰਹੀਆਂ ਨੇ ਔਰ ਨਾਲ ਕਿਸਾਨ ਕਿਤੇ ਨਾ ਕਿਤੇ ਆਰਗੈਨਿਕ ਦੇ ਵਿੱਚ ਵੀ ਸ਼ਿਫਟ ਹੋਣਾ ਚਾਹੁੰਦੇ ਨੇ। ਉਸ ਆਰਗੈਨਿਕ ਫਾਰਮਿੰਗ ਵੱਲ ਵਧਣ ਦੇ ਲਈ ਕੀ ਕੀ ਜਿਹੜੀਆਂ ਨੇ ਰਿਕੁਆਇਰਮੈਂਟਸ ਹੋਣੀਆਂ ਚਾਹੀਦੀਆਂ ਨੇ, ਉਹਦੇ ਲਈ ਸੋਇਲ ਕਿੱਦਾਂ ਦੀ ਹੋਣੀ ਚਾਹੀਦੀ ਹੈ, ਮਿੱਟੀ ਦਾ ਰੱਖ ਰਖਾਵ ਕਿੱਦਾਂ ਕੀਤਾ ਜਾਣਾ ਚਾਹੀਦਾ, ਉਹ ਸਾਰੀ ਇਨਕੁਆਇਰੀ ਲਿੱਤੀ ਜਾ ਰਹੀ ਹੈ। ਔਰ ਸਭ ਤੋਂ ਬੜੀ ਗੱਲ, ਪੰਜਾਬ ਦੇ ਵਿੱਚ ਆਏ ਹੜ੍ਹਾਂ ਕਾਰਨ ਕੀ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਅ, ਖੇਤੀ ਸੀਗੀ, ਉਹਨਾਂ ਦੇ ਜਿਹੜੇ ਖੇਤ ਸੀਗੇ, ਉਹਦੇ ਫੀਲਡ ਸੀਗੇ, ਉਹਦੀ ਸੋਇਲ ਕਿਸ ਤਰ੍ਹਾਂ ਚੇਂਜ ਹੋ ਰਹੀ ਹੈ, ਮਿੱਟੀ ਤੇ ਕਿੰਨਾ ਇਫੈਕਟ ਆਇਆ, ਰੇਤਾ ਮਿਲ ਰਿਹਾ, ਕੀ ਉਹ ਇਸ ਵਾਰ ਅ, ਜਿਹੜੀ ਹੈ ਉਸ ਤੋਂ ਫਸਲ ਲੈ ਪਾਣਗੇ ਜਾਂ ਨਹੀਂ ਲੈ ਪਾਣਗੇ, ਇਹ ਸਾਰੀ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਭੂਮੀ ਵਿਗਿਆਨੀ ਮੌਜੂਦ ਨੇ। ਸਰ, ਅ, ਪੰਜਾਬ 'ਚ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ, ਪੰਜਾਬ 'ਚ ਹੜ੍ਹਾਂ ਤੋਂ ਬਾਅਦ ਅਗਰ ਕਹੀਏ ਤਾਂ ਸੋਇਲ ਚੇਂਜ ਹੋਈ ਹੈਗੀ ਹੈ, ਰੇਤਾ ਮਿਲਿਆ, ਤਾਂ ਇਸ ਵਾਰ ਕਿਸਾਨਾਂ ਨੂੰ ਕਿੰਨੀ ਕੁ ਦਿੱਕਤ ਆਏਗੀ ਆਪਣੀ ਖੇਤੀ ਕਰਨ ਦੇ ਵਿੱਚ?
ਅ, ਸਾਡੀ ਯੂਨੀਵਰਸਿਟੀ ਦੇ ਵਿੱਚ ਵੀਸੀ ਸਾਹਿਬ ਦੇ ਅ, ਦਿਸ਼ਾ ਅਨੁਸਾਰ, ਅ, ਸਾਡੇ head of the department doctor ਸਿੱਕਾ ਦੇ ਸ- ਅਨੁਸਾਰ ਅਸੀਂ ਲਗਭਗ ਸੱਤ ਜਿਹੜੇ ਅ, ਜ਼ਿਲ੍ਹੇ ਸੀਗੇ ਜਿਹੜੇ ਅਫੈਕਟਡ ਹੋਏ ਸੀਗੇ, ਉਹਦੇ 'ਚ ਅਸੀਂ ਸੋਇਲ ਦੇ ਸੈਂਪਲ ਦਾ ਸਰਵੇ ਕੀਤਾ ਹੈ। ਅਲੱਗ-ਅਲੱਗ ਜਗ੍ਹਾ, ਜਿੱਦਾਂ ਅੰਮ੍ਰਿਤਸਰ, ਪਟਿਆਲਾ, ਜੰਡਿਆਲਾ, ਡਿਫਰੈਂਟ ਸੱਤ ਜ਼ਿਲ੍ਹਿਆਂ ਵਿੱਚ ਅਸੀਂ ਸੈਂਪਲ ਇਕੱਠੇ ਕੀਤੇ ਨੇ। ਉਹਨਾਂ ਜ਼ਿਲ੍ਹਿਆਂ ਵਿੱਚ ਇਕੱਠੇ ਕੀਤੇ ਜਿੱਥੇ ਪਾਣੀ ਸੁੱਕ ਗਿਆ ਸੀਗਾ ਤੇ ਕਈ ਜਗ੍ਹਾ 'ਤੇ ਹਜੇ ਵੀ ਪਾਣੀ ਹੈਗਾ ਹੈ। ਅਸੀਂ ਸੈਂਪਲ ਐਨਾਲਿਸਿਸ ਕੀਤਾ, ਉਹਦੇ 'ਚ ਜਿਹੜੇ ਸਿਲਟ ਕਲੇ ਜਿਹੜਾ ਹੈਗਾ ਉਹਦਾ ਪਰਸੈਂਟੇਜ ਵਧੀ ਹੈ। ਕੁਛ ਇਹਦੇ ਵਿੱਚ that's vary from three centimeter to thirty centimeter। ਉਹਦੇ 'ਚ ਅਸੀਂ ਸੈਂਪਲ ਕਲੈਕਟ ਕਰ ਲਏ ਤੇ ਫਾਰਮਰ ਨੂੰ ਸੈਂਪਲ ਦੇ ਐਨਾਲਿਸਿਸ ਤੋਂ ਬਾਅਦ ਦੱਸ ਪਾਵਾਂਗੇ ਉਹਦੇ 'ਚ ਕੀ ਕਰਾਂਗੇ। ਉਹ ਵੱਡੀ ਗੱਲ ਹੈ ਕਿ ਅਗਰ ਲੇਅਰ ਜਿਹੜੀ ਕਲੇ ਦੀ ਅਰਾਊਂਡ ਚਾਰ ਸੈਂਟ ਚਾਰ ਇੰਚ ਤੱਕ ਹੈਗੀ ਹੈ, ਤਾਂ ਫਾਰਮਰ ਉਲਟਾਵਾਂ ਹਲ ਯੂਜ਼ ਕਰਕੇ ਉਹਨੂੰ ਵਾਹ ਸਕਦਾ, ਤਾਂ ਅਗਲੀ ਜਿਹੜੀ ਕਣਕ ਜਿਹੜੀ ਹੈ, ਕਣਕ ਦੀ ਖੇਤੀ ਕਰ ਸਕਦਾ।
ਅੱਛਾ, ਮਤਲਬ ਕਿਸਾਨਾਂ ਦੀ ਮਦਦ ਦੇ ਲਈ ਜਿਹੜਾ ਹੈਗਾ ਭੂਮੀ ਵਿਗਿਆਨ ਕੋਸ਼ਿਸ਼ ਕਰ ਰਿਹਾ ਹੈਗਾ ਕਿ ਜ਼ਿਆਦਾ ਡਿਫਿਕਲਟੀਜ਼ ਕਿਸਾਨਾਂ ਨੂੰ ਆਉਣ ਨਾ।
ਅਸੀਂ ਇਸ ਵਾਰ ਮੇਲੇ ਦੇ ਵਿੱਚ ਜੋ ਫਾਰਮਰ ਸਾਡੇ ਕੋਲ ਸੈਂਪਲ ਲੈ ਕੇ, ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਮੈਕਰੋ ਮਾਈਕਰੋ ਨਿਊਟ੍ਰੀਐਂਟ ਦਾ ਐਨਾਲਿਸਿਸ ਕਰ ਰਹੇ ਹਾਂ। ਬਸ ਇਹ ਹੈ ਕਿ ਫਾਰਮਰ ਆਪਣਾ ਆਧਾਰ ਕਾਰਡ ਲੈ ਕੇ ਆਏ ਤੇ ਸਾਡੇ ਸਟਾਲ ਦੇ ਤੇ ਸਟਾਲ ਲੱਗਿਆ ਹੋਇਆ ਹੈ ਤੇ ਉੱਥੇ ਸੈਂਪਲ ਫਾਰਮਰ ਦੇ ਕੇ ਜਾ ਰਿਹਾ ਤੇ ਉੱਥੇ ਐਨਾਲਿਸਿਸ ਅਸੀਂ ਮੈਕਰੋ ਮਾਈਕਰੋ ਨਿਊਟ੍ਰੀਐਂਟ ਦਾ ਕਰ ਰਹੇ ਹਾਂ।
ਅੱਛਾ ਸਰ, ਜ਼ਿਆਦਾਤਰ ਆਪਣੇ ਕਿਸਾਨ ਨਾ ਕਣਕ ਵੱਲ ਨੂੰ ਹੀ ਜਾਂਦੇ ਆ, ਕਣਕ ਹੀ ਬੀਜਣਗੇ ਔਰ ਸੀਜ਼ਨ ਵੀ ਆ ਗਿਆ ਹੈਗਾ, ਉਹਨੂੰ ਲੈ ਕੇ ਹੁਣ ਕੀ ਤਿਆਰੀਆਂ ਹੈਗੀਆਂ ਨੇ, ਸੋਲਸ ਵਗੈਰਾ?
ਸੋਇਲ 'ਚ ਅਸੀਂ ਕਣਕ ਦੇ ਲਈ ਡਿਫਰੈਂਟ ਵੈਰਾਈਟੀਆਂ ਪੀਏਯੂ ਡਿਵੈਲਪ ਕਰਦੀ ਹੈ ਤੇ ਡਿਫਰੈਂਟ ਵੈਰਾਈਟੀਆਂ ਦੇ ਸੋਇੰਗ ਹੁੰਦੀ ਹੈ, ਤੇ ਉਹਦੇ ਲਈ ਜਿਹੜੀ ਫਾਰਮਰ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਕਣਕ ਟਾਈਮ ਸਿਰ ਬੀਜੇ ਤੇ ਜਿਹੜਾ ਫਰਟੀਲਾਈਜ਼ਰ ਹੈ ਉਹ ਰਿਕਮੈਂਡਡ ਡੋਜ਼ ਜਿਹੜੀ ਫਾਰਮਰ ਦੀ ਹੈਗੀ ਉਸ ਹਿਸਾਬ ਨਾਲ ਪਾਏ।
ਅੱਛਾ, ਕੁਝ ਕਿਸਾਨ ਮੈਂ ਦੇਖ ਰਿਹਾ ਸੀਗਾ ਆਰਗੈਨਿਕ ਵੱਲ ਜਾਣਾ ਚਾਹੁੰਦੇ ਆ ਨਾ, ਅਗਰ ਮੈਂ ਹੁਣ ਗੱਲ ਕਰਾਂ ਕਿ ਕਿਆ ਪੰਜਾਬ ਦੀ ਮਿੱਟੀ ਤਿਆਰ ਹੈਗੀ ਆਰਗੈਨਿਕ ਲਈ?
ਪੰਜਾਬ ਦੀ ਮਿੱਟੀ ਅਸੀਂ ਪਿਛਲੇ ਚਾਲੀ ਸਾਲ ਦੇ ਸਰਵੇ 'ਚ ਇੱਕ ਪਾਇਆ ਕਿ ਪੰਜਾਬ ਦੀ ਮਿੱਟੀ ਦੇ ਵਿੱਚ ਕਾਰਬਨ ਹੁਣ ਪੁਆਇੰਟ ਥ੍ਰੀ ਟੂ ਤੋਂ ਪੁਆਇੰਟ ਫਾਈਵ ਫਾਈਵ ਟੂ ਪਰਸੈਂਟ ਹੋ ਗਿਆ ਹੈ, ਤੇ ਫਾਰਮਰ ਟੋਟਲੀ ਆਰਗੈਨਿਕ ਤਰਫ ਤਾਂ ਹੀ ਜਾ ਸਕੇਗਾ ਜਦ ਕਾਰਬਨ ਸਾਡਾ ਜ਼ਿਆਦਾ ਹੋਏਗਾ। ਤੇ ਵਿਦ ਟਾਈਮ ਪਹਿਲੇ ਤਾਂ ਫਾਰਮਰ ਨੂੰ ਇੰਟੀਗ੍ਰੇਟਿਡ ਨਿਊਟ੍ਰੀਐਂਟ ਮੈਨੇਜਮੈਂਟ ਦੀ ਤਰਫ ਜਾਣਾ ਚਾਹੀਦਾ ਕਿ ਕੈਮੀਕਲ ਫਰਟੀਲਾਈਜ਼ਰ ਤੇ ਆਰਗੈਨਿਕ ਜੋ ਫਾਰਮਰ ਦੇ ਫੀਲਡ 'ਚ ਹੈਗਾ ਹੈ ਉਹਨੂੰ ਯੂਜ਼ ਕਰੇ ਤੇ ਪਰਾਲੀ ਨੂੰ ਖੇਤ 'ਚ ਵਾਹੇ ਤੇ ਨਾਲ ਕੈਮੀਕਲ ਫਰਟੀਲਾਈਜ਼ਰ ਯੂਜ਼ ਕਰੇ। ਵਿਦ ਟਾਈਮ ਤੇ ਕਾਰਬਨ ਵਧੇਗਾ ਤੇ ਉਸ ਦੇ ਨਾਲ ਕੈਮੀਕਲ ਫਰਟੀਲਾਈਜ਼ਰ ਘਟਾ ਸਕਦਾ ਹੈ।
ਇੱਕ ਚੀਜ਼ ਜ਼ਰੂਰ ਗਾਈਡ ਕਰ ਦਿਓ, ਜਿਸ ਤਰ੍ਹਾਂ ਹੁਣ ਨਾੜ ਨੂੰ ਅੱਗ ਲਗਾਉਣਗੇ ਸਾਰੇ, ਪਰਾਲੀ ਸਾੜਨਗੇ, ਉਹਦੇ ਨਾਲ ਕਿੰਨਾ ਜ਼ਿਆਦਾ ਉਹਦੀ ਮਿੱਟੀ ਨੂੰ, ਉਹਦੇ ਹੀ ਖੇਤ ਨੂੰ ਨੁਕਸਾਨ ਹੋ ਰਿਹਾ?
ਪਹਿਲੇ ਤਾਂ ਗੱਲ ਹੈ ਕਿ ਜਦੋਂ ਨਾੜ ਨੂੰ ਜਲਾਉਂਦੇ ਆ, ਉਹਦੇ ਨਾਲ ਜਿੰਨੇ ਵੀ ਸਾਡੇ ਮਿੱਤਰ ਕੀੜੇ ਹੈ ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਅਗਰ ਮਿੱਤਰ ਕੀੜਿਆਂ ਦਾ ਨੁਕਸਾਨ ਜ਼ਿਆਦਾ ਹੋਏਗਾ ਤਾਂ ਸਾਡੇ ਕਾਰਬਨ ਜਿਹੜੀ ਹੈ ਉਹਦੀ ਬਿਲਡਅਪ ਨਹੀਂ ਹੋਏਗੀ। ਕਾਰਬਨ ਦੀ ਬਿਲਡਅਪ ਨਹੀਂ ਹੋਏਗੀ ਤੇ ਜਿਹੜੇ ਤੱਤ ਹੈਗੇ ਆ ਸੋਇਲ ਦੇ ਵਿੱਚ, ਜਿਹੜੇ ਅਵੇਲੇਬਲ ਨਿਊਟ੍ਰੀਐਂਟ ਜਿਹੜੇ ਪਲਾਂਟ ਨੇ ਲੈਣੇ ਸੀ ਉਹ ਅਵੇਲੇਬਲ ਨਹੀਂ ਹੋਏਗੇ ਤੇ ਉਹਦੇ ਨਾਲ ਝਾੜ ਘਟੇਗਾ। ਤੇ ਵਿਦ ਟਾਈਮ ਅਗਰ ਫਾਰਮਰ ਪਰਾਲੀ ਨੂੰ ਖੇਤ ਦੇ ਵਿੱਚ ਹੀ ਵਾਹੇ, ਸਾਡੇ ਕੋਲ ਪੀਏਯੂ ਬਹੁਤ ਅੱਛੀ ਮਸ਼ੀਨਾਂ ਹੈਗੀ, ਜਿੱਦਾਂ ਹੈਪੀ ਸੀਡਰ ਹੈ, ਸਮਾਰਟ ਸੀਡਰ ਹੈ, ਸਰਫੇਸ ਸੀਡਿੰਗ ਹੈ, ਉਹ ਯੂਜ਼ ਕਰੇ ਤੇ ਪਰਾਲੀ ਨੂੰ ਵਿੱਚ ਖੇਤ 'ਚ ਵਾਹੇ ਤੇ ਨਾਲ ਹੀ ਪ੍ਰੋਡਕਸ਼ਨ ਜ਼ਿਆਦਾ ਹੋਏਗੀ ਤੇ ਕਾਰਬਨ ਵਧੇਗਾ।
ਅੱਛਾ ਸਰ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਸੈਂਪਲਿੰਗ ਦੀ, ਵੈਸੇ ਮੈਂ ਇੱਕ ਕਾਮਨ ਗੱਲ ਕਰਦਾ ਹੈਗਾ, ਆਪਾਂ ਸਰਾਊਂਡਿੰਗ Ludhiana ਦੀ ਗੱਲ ਗੱਲ ਕਰ ਲਈਏ ਤਾਂ ਇੱਥੇ ਕੀ ਕਾਫੀ ਜ਼ਿਆਦਾ ਕੈਮੀਕਲਸ ਵਗੈਰਾ ਹੋਰ ਪੋਲੂਸ਼ਨ ਬਹੁਤ ਜ਼ਿਆਦਾ, ਉਹਦੇ ਸੁਧਾਰ ਦੇ ਲਈ ਕਿਸਾਨਾਂ ਨੂੰ ਕੀ ਰਿਕਮੈਂਡ ਕਰ ਰਹੇ ਹੈਗੇ ਹੋ?
ਅਸੀਂ ਫਾਰਮਰ ਨੂੰ ਇਹੀ ਕਹਿ ਰਹੇ ਕਿ ਕੈਮੀਕਲ ਫਰਟੀਲਾਈਜ਼ਰ ਜੋ ਪੀਏਯੂ ਕਹਿੰਦਾ ਹੈ ਉਨਾ ਹੀ ਪਾਣ, ਉਸ ਤੋਂ ਜ਼ਿਆਦਾ ਨਾ ਪਾਣ।
ਹਾਂ,
ਤੇ ਖੇਤ ਦੇ ਵਿੱਚ ਜੋ ਰਹਿੰਦ ਖੂੰਹਦ ਹੈ, ਪਰਾਲੀ ਹੈ, ਵਰਮੀ ਕੰਪੋਸਟ ਹੈ, ਐਫ ਵਾਈ ਐਮ ਹੈ, ਪ੍ਰੈਸ ਮਡ ਹੈ, ਪੋਲਟਰੀ ਮਨਿਊਰ ਹੈ, ਉਹਨੂੰ ਖੇਤ 'ਚ ਪਾਣ ਤੇ ਆਰਗੈਨਿਕ ਕਾਰਬਨ ਵਧਾਉਣ ਤੇ ਨਾਲ ਹੀ ਝਾੜ ਦਾ ਵਾਧਾ ਹੋਏਗਾ।
ਅੱਛਾ, ਇਸ ਵਾਰ ਕਿਸਾਨ ਮੇਲੇ ਦੇ ਵਿੱਚ ਕਿਸਾਨ ਜ਼ਿਆਦਾਤਰ ਕਿਸ ਚੀਜ਼ ਦੀ ਇਨਕੁਆਇਰੀ ਜਾਂ ਇਨਫੋਰਮੇਸ਼ਨ ਲੈਣ ਲਈ ਸਟਾਲ ਤੇ ਆ ਰਹੇ ਹੈ?
ਫਾਰਮਰ ਜ਼ਿਆਦਾਤਰ ਜਿਹੜੇ ਸੈਂਪਲਿੰਗ ਕਿੱਦਾਂ ਕਰਨੀ ਹੈ, ਸੈਂਪਲ ਕਿੱਦਾਂ ਲੈਣਾ ਹੈ ਤੇ ਉਹਦਾ ਐਨਾਲਿਸਿਸ ਕਰਕੇ, ਸੈਂਪਲ ਦਾ ਐਨਾਲਿਸਿਸ ਕਰਨ ਤੋਂ ਬਾਅਦ ਕੀ ਕੀ ਰਿਕਮੈਂਡੇਸ਼ਨ ਹੋਣਗੀ ਪੀਏਯੂ ਦੇ, ਉਸ ਬਾਰੇ ਇਨਕੁਆਇਰੀ ਕਰ ਰਹੇ ਸੀਗੇ।
ਬਿਲਕੁਲ, ਤਾਂ ਇੱਥੇ ਇਨਕੁਆਇਰੀ ਜਿਹੜੀ ਹੈ ਸੋਇਲ ਦੀ ਇਨਕੁਆਇਰੀ ਕੀਤੀ ਜਾ ਰਹੀ ਹੈਗੀ ਹੈ, ਸੋਇਲ ਦੇ ਵਿੱਚ ਕੀ ਕੀ ਚੇਂਜਸ ਜਿਹੜੀਆਂ ਆ ਰਹੀਆਂ ਨੇ, ਲੇਕਿਨ ਪਾਣੀ ਦੇ ਵਿੱਚ ਵੀ ਕਿਤੇ ਨਾ ਕਿਤੇ ਦਿੱਕਤਾਂ ਆ ਰਹੀਆਂ ਨੇ, ਉਹਦੀ ਵੀ ਸੈਂਪਲਿੰਗ ਹੋ ਰਹੀ ਹੈ। ਅੱਛਾ, ਜਿੱਦਾਂ ਆਪਾਂ ਗੱਲ ਕਰ ਰਹੇ ਨੇ ਸੋਇਲ ਦੇ ਵਿੱਚ ਤਾਂ ਕੁਝ ਜਿਹੜੀ ਹੈ ਚੇਂਜਸ ਹੈਗੀਆਂ ਨੇ, ਜਾਂ ਕਹਿ ਲਈਏ ਕਿ ਹੜ੍ਹਾਂ ਦੇ ਨਾਲ ਜਾਂ ਫਿਰ ਜ਼ਿਆਦਾ ਜਿਹੜੀਆਂ ਖਾਦਾਂ ਕਰਕੇ ਆਪਾਂ ਮਿੱਟੀ ਖਰਾਬ ਕਰ ਰਹੇ ਹਾਂ, ਨਾੜ ਸਾੜ ਕੇ ਮਿੱਟੀ ਖਰਾਬ ਕਰ ਰਹੇ ਹਾਂ, ਲੇਕਿਨ ਪਾਣੀ ਦਾ ਵੀ ਕੁਝ ਨਾ ਕੁਝ ਰੋਲ ਹੋਏਗਾ, ਕਿਉਂਕਿ ਅਗਰ ਸਰਾਊਂਡਿੰਗ Ludhiana ਗੱਲ ਕਰਾਂ ਤਾਂ ਪਾਣੀ ਬਹੁਤ ਜ਼ਿਆਦਾ ਪੋਲਿਊਟਡ ਹੋ ਚੁੱਕਾ ਹੈ। ਉਹਦਾ ਕਿੰਨਾ ਕੁ ਅਸਰ ਪੈ ਰਿਹਾ ਹੈਗਾ ਮਿੱਟੀ ਨੂੰ?
ਸਰ, ਪਾਣੀ ਅਗਰ ਅਸੀਂ ਗੰਦਾ ਲਗਾ ਰਹੇ ਹਾਂ, ਉਹਦਾ ਲੌਂਗ ਟਰਮ ਅਸਰ ਹੋਏਗਾ। ਅਗਰ ਅਨਟਰੀਟਡ ਵਾਟਰ ਲਗਾ ਰਹੇ ਹਾਂ ਫਾਰਮਰਸ, ਤਾਂ ਸਰ ਉਹਦਾ ਲੰਬੇ ਸਮੇਂ ਤੇ ਬਹੁਤ ਵੱਡਾ ਇੰਪੈਕਟ ਹੋ ਸਕਦਾ ਹੈਗਾ। ਸੋਇਲ ਦੇ ਵਿੱਚ ਸੈਲਿਨਿਟੀ ਜਿਹੜੀ ਹੈਗੀ ਆ, ਉਹ ਵੱਧ ਸਕਦੀ ਹੈ। ਸੋਇਲ ਦੇ ਵਿੱਚ ਸਰ ਇੱਕ ਹੋਰ ਪੈਰਾਮੀਟਰ ਹੁੰਦਾ ਹੈ ਸੋਡੀਅਮ, ਉਹ ਅਗਰ ਵੱਧ ਜਾਏ ਤਾਂ ਉਹਦੇ ਨਾਲ ਕੀ ਹੈ, ਪਾਣੀ ਖੜਾ ਰਹਿੰਦਾ ਫਿਰ ਮਿੱਟੀ ਦੇ ਵਿੱਚ, ਉਹ ਨੀਚੇ ਨਹੀਂ ਜਾਂਦਾ। ਅਗਰ ਲੂਣਾਪਣ ਵੱਧ ਜਾਂਦਾ ਹੈਗਾ ਤਾਂ ਸਰ ਫਿਰ ਉੱਥੇ ਉਸ ਤਰ੍ਹਾਂ ਦੀਆਂ ਹੀ ਅਸੀਂ ਕ੍ਰੌਪਸ ਲਗਾ ਸਕਦੇ ਹਾਂ ਜਿਹੜੀਆਂ ਉਸ ਲੂਣੇਪਣ ਨੂੰ ਸੈਂਸਿਟਿਵ ਨਹੀਂ ਹੈਗੀਆਂ। ਸੋ ਅਸੀਂ ਸੈਂਸਿਟਿਵ ਕ੍ਰੌਪਸ ਉੱਥੇ ਗਰੋ ਨਹੀਂ ਕਰ ਸਕਦੇ।
ਅੱਛਾ, ਅ, ਜ਼ਿਆਦਾਤਰ ਕਿਸਾਨਾਂ ਕਣਕ ਜਾਂ ਝੋਨਾ, ਇਹੀ ਦੋ ਅ, ਜਿਹੜਾ ਫਸਲੀ ਚੱਕਰ 'ਚ ਫਸੇ ਹੋਏ ਹੈਗੇ ਆ, ਤਾਂ ਇਸ ਵਾਰ ਹੜ੍ਹਾਂ ਤੋਂ ਬਾਅਦ ਕੀ ਸਥਿਤੀ ਹੈਗੀ ਹੈ, ਅ, ਕੀ ਅ, ਉਹਨਾਂ ਝਾੜ ਮਿਲ ਪਾਏਗਾ ਇਸ ਵਾਰ ਪੰਜਾਬ ਨੂੰ?
ਸਰ, ਇਹ ਡਿਪੈਂਡ ਕਰਦਾ ਹੈਗਾ ਕਿ ਫਾਰਮਰ ਦੇ ਫੀਲਡ ਦੇ ਵਿੱਚ ਕਿੰਨੀ ਡੈਪਥ ਤੱਕ ਸੈਂਡ ਆਈ ਹੈ ਜਾਂ ਕੁਝ ਹੋਰ ਸਿਲਟ ਆਇਆ ਹੈਗਾ। ਐਕਚੁਅਲੀ ਸਾਡੇ ਡਿਪਾਰਟਮੈਂਟ ਦੇ ਵਿੱਚ ਸਰ ਸੈਂਪਲਸ ਲੈ ਕੇ ਆਏ ਹੈ ਸਾਇੰਟਿਸਟ। ਇੱਕ ਵਾਰ ਉੱਥੋਂ ਪਤਾ ਲੱਗ ਜਾਏ ਵੀ ਕਿੰਨੀ ਡੈਪਥ ਦੇ ਵਿੱਚ ਮਿੱਟੀ ਆਈ ਹੈ ਔਰ ਉਹਨਾਂ ਦੇ ਵਿੱਚ ਹੋਰ ਕੀ ਕੀ ਆਇਆ ਹੈ, ਤਾਂ ਉੱਥੇ ਥੋੜ੍ਹੀ ਕਲੈਰਿਟੀ ਹੋ ਜਾਏਗੀ। ਕਿਉਂਕਿ ਅਗਰ ਜਿਹੜਾ ਫਾਰਮਰ let's ਸੇ ਵੀਹ ਪੱਚੀ ਸਾਲਾਂ ਤੋਂ ਅਗਰ ਉਹ ਨਾੜ ਵਿੱਚ ਹੀ ਉਹ ਮਿਕਸ ਕਰੀ ਜਾ ਰਿਹਾ ਹੈ ਔਰ ਉੱਤੇ ਉੱਪਰ ਇੱਕਦਮ ਰੇਤਾ ਆ ਜਾਏ, ਤਾਂ ਉਹ ਜਿਹੜਾ ਕਾਰਬਨ ਕੰਟੈਂਟ ਵਧਿਆ ਹੈਗਾ, ਉੱਪਰ ਖਾਲੀ ਰੇਤਾ ਆ ਗਿਆ, ਤਾਂ ਉਹਦੇ ਨਾਲ ਇਫੈਕਟ ਹੋਏਗਾ।
ਕਾਰਬਨ ਕੰਟੈਂਟ ਅਗਰ ਘਟ ਗਿਆ ਫਿਰ ਤਾਂ ਫਸਲ ਬੀਜ ਹੀ ਨਹੀਂ ਪਾਏਗਾ ਨਾ ਉਹ।
ਸਰ, ਕਾਰਬਨ ਕੰਟੈਂਟ ਆਪਣੇ ਉਰੇ ਸੋਇਲਸ ਦਾ ਥੋੜਾ ਘੱਟ ਹੀ ਹੈ, ਉਨਾ ਜ਼ਿਆਦਾ ਨਹੀਂ ਹੈ। ਹੌਲੀ ਹੌਲੀ ਵੱਧ ਰਿਹਾ ਹੈ, ਵਿਦ ਟਾਈਮ ਵੱਧ ਰਿਹਾ ਹੈਗਾ। ਬਟ ਇਵੇਂ ਹੈ ਕਿ ਅਗਰ ਬਹੁਤ ਜ਼ਿਆਦਾ ਰੇਤਾ ਆ ਜਾਏਗਾ ਤਾਂ ਫਿਰ ਨੈਚੁਰਲੀ ਉਹ ਇਫੈਕਟ ਹੋਏਗਾ। ਹਾਂਜੀ।
ਅ, ਜਿਸ ਤਰ੍ਹਾਂ ਹੁਣ ਜ਼ਿਆਦਾਤਰ ਪ੍ਰੋਬਲਮ ਇਹੀ ਆ, ਜ਼ਿਆਦਾਤਰ ਹੁਣ ਕਿਸਾਨਾਂ ਨੂੰ ਪ੍ਰੋਬਲਮ ਇਹੀ ਆ ਰਹੀ ਹੈ ਕਿ ਜ਼ਿਆਦਾਤਰ ਜਿਹੜੇ ਬਾੜ੍ਹ ਦੇ ਪ੍ਰਭਾਵਿਤ ਇਲਾਕੇ ਨੇ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪਾਣੀ ਵੜ ਚੁੱਕਾ ਸੀਗਾ, ਉੱਥੇ ਰੇਤਾ ਆਉਣ ਕਰਕੇ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਜ਼ਰੂਰ ਹੋ ਰਹੀ ਹੈ। ਔਰ ਸਭ ਤੋਂ ਵੱਧ ਦਿੱਕਤ ਹੋ ਰਹੀ ਹੈ ਕਿ ਵੱਧ ਖਾਦਾਂ ਜਿਹੜੀਆਂ ਇਸਤੇਮਾਲ ਕੀਤੀਆਂ ਗਈਆਂ ਨੇ, ਉਹਦੇ ਨਾਲ ਕਿਤੇ ਨਾ ਕਿਤੇ ਸੋਇਲ ਦੇ ਵਿੱਚ ਅਸਰ ਜ਼ਰੂਰ ਪਿਆ।